ਸਤਿ ਸ੍ਰੀ ਅਕਾਲ ਦੋਸਤੋ, ਇਹ ਹੈਗੇ ਆ ਸ੍ਰੀ ਗੋਖਲੇ ਜੀ, ਗੋਪਾਲ ਗੋਖਲੇ ਜੀ। ਇਹ ਕਾਂਗਰਸ ਦੇ ਨਰਮ ਦਲ ਦੇ ਨੇਤਾ ਸੀ। ਲਾਰਡ ਹਾਰਡਿੰਗ ਆ ਜਿਹੜੇ ਦੂਜੇ ਬੰਨੇ ਆ, ਇਹਨਾਂ ਨੇ ਨਾ ਇੱਕ ਵਾਰੀ ਗੋਖਲੇ ਜੀ ਨੂੰ ਪੁੱਛਿਆ, ਕਿਉਂ ਜੀ, ਜੇ ਤੁਹਾਨੂੰ ਦੱਸਿਆ ਜਾਵੇ ਕਿ ਅੰਗਰੇਜ਼ ਹਿੰਦ ਨੂੰ ਛੱਡ ਕੇ ਜਾ ਰਹੇ ਆ, ਤਾਂ ਤੁਸੀਂ ਇਸ ਉੱਤੇ ਕੀ ਪ੍ਰਤੀਕਰਮ ਦੇਵੋਗੇ? ਇਹ ਲਾਰਡ ਹਾਰਡਿੰਗ ਨੇ ਗੋਖਲੇ ਜੀ ਨੂੰ ਪੁੱਛਿਆ ਤੇ ਗੋਖਲੇ ਜੀ ਨੇ ਕਿਹੜਾ ਜਵਾਬ ਦਿੱਤਾ? ਮੈਨੂੰ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਵੇਗੀ, ਪਰ ਅੰਗਰੇਜ਼ਾਂ ਦੇ ਅਦਨ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਵਾਪਸ ਮੁੜ ਆਉਣ ਲਈ ਮੈਂ ਤਾਰ ਦੇ ਦਿਆਂਗਾ। ਕਿ ਅੰਗਰੇਜ਼ ਅਜੇ ਅਦਨ ਤੱਕ ਹੀ ਗਏ ਹੋਣਗੇ ਹਿੰਦੁਸਤਾਨ ਨੂੰ ਛੱਡ ਕੇ, ਤੇ ਮੈਂ ਉਹਨਾਂ ਨੂੰ ਫੇਰ ਕਹਾਂਗਾ ਕਿ ਉਹ ਵਾਪਸ ਹਿੰਦੁਸਤਾਨ ਆ ਜਾਣ। ਗੱਲ ਦੋਸਤੋ ਇੱਥੋਂ ਤੁਰੀ ਆ ਗਦਰ ਪਾਰਟੀ ਤੋਂ, ਕਿ ਜਦੋਂ ਕਰਤਾਰ ਸਿੰਘ ਸਰਾਭਾ, ਟੁੰਡੀ ਲਾਟ ਤੇ ਜਗਤ ਸਿੰਘ ਸੁਰ ਸਿੰਘ ਫੜੇ ਗਏ, ਵੀ ਕੀ ਗੱਲ ਸੀ, ਲੋਕਾਂ ਨੇ ਸਾਥ ਕਿਉਂ ਨਹੀਂ ਦਿੱਤਾ? ਸਰਾਭੇ ਹੁਣਾਂ ਨੇ ਇੰਨੀਆਂ ਮੁਸ਼ਕਲਾਂ, ਇੰਨੀਆਂ ਦੁਸ਼ਵਾਰੀਆਂ, ਇੰਨੀਆਂ ਗੱਦਾਰੀਆਂ ਸਹੀਆਂ। ਇੱਕ ਵਾਰੀ ਇਹ ਤਿੰਨੇ ਕਾਬਲ ਚਲੇ ਗਏ ਸੀ ਤੇ ਰੂਸ ਜਾ ਕੇ ਉੱਥੋਂ ਫੇਰ ਮਦਦ ਲਿਆ ਕੇ ਤੇ ਆਪਣਾ ਦੇਸ਼ ਆਜ਼ਾਦ ਕਰਾਉਣ ਬਾਰੇ ਇਹਨਾਂ ਗੱਲ ਸੋਚੀ ਸੀ। ਪਰ ਕੀ ਹੁੰਦਾ ਕਿ ਸਰਾਭਾ ਆਪਦੀ ਕਾਬਲ ਵਾਲੀ ਠਾਹਰ ਤੇ ਪਿਆ ਪਿਆ ਰਾਤ ਨੂੰ ਉੱਠ ਕੇ 12 ਵਜੇ ਨਾ ਇੱਕ ਕਵਿਤਾ ਲਿਖਦਾ ਕਿ ਪਈ ਸਿਰ ਸ਼ੇਰਾਂ ਦੇ ਜਾਣਾ ਕੀ ਭੱਜ ਕੇ। ਇਹ ਕਵਿਤਾ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪਿੱਛੋਂ ਆਪਾਂ ਪੜ੍ਹ ਕੇ ਵੀ ਸੁਣਾਵਾਂਗੇ ਕਿਸੇ ਵੀਡੀਓ 'ਚ। ਇਹ ਕਵਿਤਾ ਜਦੋਂ ਟੁੰਡੀ ਲਾਟ ਤੇ ਜਗਤ ਸਿੰਘ ਸੁਰ ਸਿੰਘ ਨੂੰ ਸੁਣਾਉਂਦਾ ਨਾ, ਉਹ ਕਹਿੰਦੇ, "ਓ ਮੁੰਡਿਆ, ਤੇਰਾ ਮਿੰਟ 'ਚ ਪਤਾ ਨਹੀਂ ਲੱਗਦਾ। ਪਹਿਲਾਂ ਤੂੰ ਸਾਨੂੰ ਇੱਧਰ ਕਾਬਲ ਨੂੰ ਲੈ ਆਇਆ ਵੀ ਆਪਾਂ ਰੂਸ ਨੂੰ ਨਿਕਲੀਏ ਅਫਗਾਨਿਸਤਾਨ ਦੀ ਹੱਦ ਪਾਰ ਕਰਕੇ, ਹੁਣ ਤੂੰ ਆਹਨਾ ਪੰਜਾਬ ਨੂੰ ਮੁੜ ਚੱਲੀਏ, ਤੇਰਾ ਪਤਾ ਹੀ ਕੋਈ ਨਹੀਂ ਲੱਗਦਾ।" ਉਹ ਆਂਹਦਾ, "ਸਰਾਭਾ, ਜੇ ਅਫਗਾਨਿਸਤਾਨ ਲੰਘਦਿਆਂ ਆਪਾਂ ਨੂੰ ਇੱਥੇ ਕਿਸੇ ਨੇ ਮੁਖਬਰੀ ਕਰਕੇ ਅੰਗਰੇਜ਼ ਨੂੰ ਫੜਾ ਤਾ ਤੇ ਗਿੱਦੜਾਂ ਵਾਲੀ ਮੌਤ ਮਰਾਂਗੇ, ਜਾਂ ਕਿਸੇ ਪਠਾਣਾਂ ਨੇ ਊਂ ਗੋਲੀ ਮਾਰਤੀ ਤੇ ਆਖਣਗੇ ਵੀ ਅਸੀਂ ਗਦਰੀ ਮਾਰਤੇ ਆ। ਤੇ ਆਪਾਂ ਪੰਜਾਬ ਜਾਈਏ ਤੇ ਸੂਰਮਿਆਂ ਵਾਂਗੂੰ ਲੜੀਏ, ਆਪਦੇ ਸਾਥੀਆਂ ਨੂੰ ਜੇਲ੍ਹਾਂ 'ਚੋਂ ਛਡਾਈਏ ਤੇ ਜਿਹੜੇ ਗੱਦਾਰ ਪਾਪੀ ਜਿਨ੍ਹਾਂ ਨੇ ਗਦਰ ਲਹਿਰ ਨੂੰ ਫੇਲ ਕੀਤਾ, ਉਹਨਾਂ ਨੂੰ ਗੱਡੀ ਚੜ੍ਹਾਈਏ ਤੇ ਜਾਂ ਸੂਰਮਿਆਂ ਵਾਲੀ ਮੌਤ ਉੱਥੇ ਜਾ ਕੇ ਮਰੀਏ।" ਇਹ ਗੱਲ ਜਗਤ ਸਿੰਘ ਸੁਰ ਸਿੰਘ ਤੇ ਟੁੰਡੀ ਲਾਟ ਦੇ ਮੰਨਣ 'ਚ ਆ ਗਈ ਸੀ। ਇਹ ਵਾਪਸ ਆ ਗਏ ਆ ਤੇ ਆਣ ਕੇ ਜਿਹਲਮ ਲਾਗੇ ਪਿੰਡ ਆ ਹਰਖਪੁਰ, ਉੱਥੇ ਇੱਕ ਮਾਸਟਰ ਦਲੀਪ ਸਿੰਘ ਇਹਦਾ ਪੁਰਾਣਾ ਸਾਥੀ ਜਮਾਤੀ ਸੀ, ਉਹਦੇ ਘਰ ਆਏ ਆ। ਉੱਥੋਂ ਇਹਨਾਂ ਸੁਨੇਹਾ ਬੂੜ ਸੋਹ ਨੂੰ ਭੇਜਿਆ ਵੀ ਗੰਡਾ ਸੋਹ ਰਸਾਲਦਾਰ ਨੂੰ ਕਹੋ ਸਾਨੂੰ ਹਥਿਆਰ ਦੇਵੇ।